ਗੱਲ ਇਹ ਹੋਈ ਹੈ ਭਾਈ ਵੇਖੋ ਜੀ ਮੈਂ ਇੱਕ ਪੱਕਾ ਬੰਦਾ ਐ ਪਰਮਾਨੈਂਟ ਜੌਬ ਐ ਮੇਰੀ ਠੀਕ ਐ ਜੀ ਲੜਾਈ ਤਾਂ ਮੈਂ ਵੈਸੇ ਨਹੀਂ ਕਰਦਾ ਠੀਕ ਐ ਕਿਉਂਕਿ ਤੁਹਾਨੂੰ ਪਤਾ ਪੱਕੇ ਬੰਦੇ ਲਈ ਨੁਕਸਾਨ ਕੇ ਨਾਲ ਲੜਾਈ ਦਾ ਠੀਕ ਐ ਜੀ ਮੈਂ ਕੀ ਕੀਤਾ ਮੈਂ ਆ ਰਿਆਂ ਬਸਰੋ ਚੱਲ ਕੇ ਆਪਣਾ 12:40 ਦਾ ਮੇਰਾ ਟਾਈਮ ਸੀ ਠੀਕ ਐ ਜੀ ਉਸ ਤੋਂ ਬਾਅਦ ਕੀਆ 2 ਵਜੇ ਮੇਰਾ ਕਪੂਰ ਸਭਾਣਪੁਰ ਤੋਂ ਟਾਈਮ ਸੀ ਠੀਕ ਐ ਆ ਕੇ ਆਉਂਦਿਆਂ ਜਦ ਮੈਂ ਇੱਥੇ ਪੂਰਾ ਫੁੱਲ ਜਾਮ ਸੀਗਾ ਠੀਕ ਐ ਜੀ ਪੂਰਾ ਬਿਲਕੁਲ ਫੁੱਲ ਜਾਮ ਸੀ ਮੈਂ ਇੱਕ ਰਿਕਵੈਸਟ ਦੇ ਤੌਰ ਤੇ ਇਧਰ ਗੱਡੀ ਲਈ ਆ ਮੈਂ ਸਵਾਰੀਆਂ ਨੂੰ ਪੁੱਛੋ ਬਕਾਇਦਾ ਮੈਂ ਸਿਰਫ ਇੱਕ ਰਿਕਵੈਸਟ ਕੀਤੀ ਮੈਂ ਕਿਹਾ ਵੀਰ ਜੀ ਮੇਰਾ ਟਾਈਮ ਲੰਘੇ ਜਾਣਾ ਮੈਨੂੰ ਇੱਧਰ ਦੀ ਜਾੜਨ ਨੂੰ ਅਗਰ ਪਰਚੀ ਦੀ ਗੱਲ ਹੈ ਤੁਸੀਂ ਉਧਰ ਮਸ਼ੀਨ ਲਾ ਦਿਓ ਬਸ ਮਸ਼ੀਨ ਲਾ ਕੇ ਮੈਂ ਨਿਕਲ ਜਾਣਾ ਮੈਂ ਕੋਈ ਦਾਦਾਗਰੀ ਤਾਂ ਨਹੀਂ ਕੀਤੀ ਕਿ ਮੈਂ ਠੱਕੇ ਨੇ ਨਿਕਲਣਾ ਹੀ ਚਾਹਜੋ ਕਰਨਾ ਕਰਨਾ ਹੀ ਠੀਕ ਆ ਮੈਂ ਇਹਨਾਂ ਨੂੰ ਇੱਕ ਰਿਕਵੈਸਟ ਕੀਤੀ ਇਹਨਾਂ ਕਹਿੰਦੇ ਇੱਧਰ ਦੀ ਨਹੀਂ ਜਾਂਦਣਾ ਜੀ ਅਸੀਂ ਨਹੀਂ ਜਾਂਦਣਾ ਮੈਂ ਫਿਰ ਇੰਨੀ ਗੱਲ ਕਹੀ ਆ ਮੈਂ ਕਿਹਾ ਜਦੋਂ ਫਿਰ ਉਹ ਲਾਈਨ ਸਾਡੇ ਦਿੱਤੀ ਫਿਰ ਤੁਸੀਂ ਉਧਰ ਦੀ ਜਾਂਦੋ ਸਾਨੂੰ ਅੱਛਾ ਉਹ ਚੀਜ਼ ਆਂਦੇ ਕਿ ਇਹ ਰੋਡ ਆ ਇਹਹੀਂ ਇਦਾਂ ਲੈਣਾ ਨਹੀਂ ਬਣਾ ਸਕਦੇ ਹੁਣ ਜਦੋਂ ਜਿਆਦਾ ਟ੍ਰੈਫਿਕ ਹੋਏ ਇੱਥੇ ਤੇ ਅਸੀਂ ਕਰੀਏ ਇਹਨਾਂ ਨੂੰ ਇਹੋ ਗੱਲ ਮੈਂ ਕਿ ਕਿ ਜਦੋਂ ਟ੍ਰੈਫਿਕ ਹੁੰਦੀ ਅਸੀਂ ਵੀ ਤੁਹਾਨੂੰ ਫੇਰ ਹੀ ਰਿਕਵੈਸਟ ਕਰਦੇ ਅਸੀਂ ਤੁਹਾਨੂੰ ਉਧਰ ਤੇ ਨਹੀਂ ਕਰਦੇ ਤੁਸੀਂ ਕਿਉਂ ਨਹੀਂ ਸਾਡੇ ਨਾਲ ਕੰਪਰੋਮਾਈਜ਼ ਕਰਦੇ ਦੱਸੋ ਮੈਨੂੰ ਹੈ ਉਸ ਤੋਂ ਬਾਅਦ ਇਹਨਾਂ ਨੇ ਕੀਤਾ ਇਹਨਾਂ ਨੇ ਉਹ ਮੁੱਦਾ ਚੜਾਇਆ ਦੂਜਾ ਠੀਕ ਆ ਉਹ ਮੈਨੂੰ ਆ ਕੇ ਨਾ ਤ ਲੜੂਆ ਭਾਵੇਂ ਪੱਗ ਬੰਨੀ ਭਾਵੇਂ ਮੋਨਾ ਹੈ ਠੀਕ ਹੈ ਮੇਰੇ ਉੱਤੇ ਜਿਹੜੂ ਮੈਂ ਤਾਂ ਕੋਈ ਚੂੜੀਆਂ ਨਹੀਂ ਪਾਈਆਂ ਭਾਜੀ ਉਹ ਧੱਕਮ ਧੱਕੇ ਨਾਲ ਬਾੜਾ ਵੜ ਤੇ ਲਥਨੀ ਲਥਨੀ ਆ ਜਦੋਂ ਲਥੀ ਪੱਗ ਇਹਨਾਂ ਨੇ ਇਸ਼ੂ ਬਣਾ ਲਿਆ ਉਸ ਚੀ ਦਾ ਇਹ ਆਗੇ ਨਾ ਜਾਣ ਬੁੱਝ ਕੇ ਨਹੀਂ ਪੱਗ ਲਾਈ ਭਾਜੀ ਮੈਂ ਕੋਈ ਅਜਿਹੀ ਗਲਤੀ ਨਹੀਂ ਕੋਈ ਗੱਲ ਆ ਸਵਾਰੀਆਂ ਗਵਾਇਆ ਸਾਰੀਆਂ ਪੁੱਛੋ ਮੈਨੂੰ ਕਿ ਲੋੜ ਵੀ ਪੱਗ ਲਾਉਂਦੀ ਮੈਂ ਤਾਂ ਤੁਹਾਨੂੰ ਅੱਗੇ ਕਹਿਣਾ ਕਿ ਮੈਂ ਇੱਕ ਪੱਕੀ ਪੱਕੀ ਨੌਕਰੀ ਮੇਰੀ ਮੈਂ ਤਾਂ ਵੈਸੇ ਲੜਾਈ ਤੋਂ ਡਰਦਾ ਠੀਕ ਹੈ ਜੀ ਉਸ ਤੋਂ ਬਾਅਦ ਇਹਨਾਂ ਨੇ ਕੀਤਾ ਇਹਨਾਂ ਉਧਰ 10 12 ਮੁੰਡੇ ਸਦੇ ਆ 10-12 ਮੁੰਡੇ ਸਦਗੇ ਉਹੜਾ ਮੁੰਡਾ ਜਵਾਨ ਜੇ ਉਹ ਮੈਨੂੰ ਉਹਦੇ ਗਾਲਾਂ ਕੱਢਣ ਲੱਗ ਗਿਆ ਗਾਲਾਂ ਕੱਢ ਕੇ ਉਹਨਾਂ ਨੇ ਕੀਤਾ ਇਸ 10-12 ਜਣੇ 10-12 ਜਣਾਂ ਆ ਗਏ ਮੇਰੇ ਗੜ ਪੈ ਗਏ ਮੇਰੇ ਗੜ ਪੈ ਗਏ 10-12 ਜਣਾ ਮੇਰੇ ਸਿੱਤ ਗੜੇ ਪਏ ਜੇ ਮੇਰੀ ਸਵਾਰੀ ਨਾ ਨਾ ਮੈਨੂੰ ਛਡਾਉਂਦੀ ਪਾਜੀ ਮੈਨੂੰ ਉਥੇ ਮਾਰੇ ਜਿਹੜਾ ਤੁਹਾਡੇ ਸਿਰ ਦੇ ਵਿੱਚ ਕੀ ਗੱਜਾ ਮੇਰੇ ਕੜੇ ਮਾਰੇ ਕੜੇ ਮਾਰੇ ਰੋਡ ਮਰੀ ਹੋ ਰੋਡ ਕੋ ਡੰਡਾਲੇ ਜਿਹੜਾ ਦੂਜਾ ਹੈ ਕਈ ਦਾ ਦੱਸਦਾ ਕਿ ਪਤਾ ਨਹੀਂ ਕੀ ਹੋ ਉਹ ਮਰਿਆ ਇਹ 7 ਤੋਂ 8 ਬੰਦੇ ਹਿਸਾਬ ਲਾ ਲਓ ਇੰਨੇ ਇੰਨੀ ਕੀ ਜੁਰਤ ਰੱਖਦੇ ਆ ਬੰਦੇ ਜਿਹੜੇ ਦਾਦਾਗ ਇਹ ਚੀਜ਼ ਹੈ ਭਾਈ ਬੰਦੇ ਪਛਾਣ ਲੈ ਹਾਂ ਮੈਂ ਪਾਜੀ ਮੈਂ ਮੰਗ ਇਹ ਕਰਦਾ ਵੀ ਫੁੱਲ ਬੜਾ ਫੁੱਲ ਪਰਚਾ ਉਹਦੇ ਤੇ ਹੋਣਾ ਚਾਹੀਦਾ ਜੋ ਉਹਨੇ ਸਰਕਾਰੀ ਕੰਮ ਚ ਵਿਗੜ ਪਾਇਆ ਉਹਤੇ ਜੋ ਬੜੀ ਕਾਰਵਾਈ ਉਹਤੇ ਹੋਣੀ ਚਾਹੀਦੀ ਆਪਾਂ ਨੂੰ ਇਹ ਨਹੀਂ ਤੇ ਅਸੀਂ ਅਸੀਂ ਰੋਡ ਰੋਡ ਨਹੀਂ ਖੋਲਣਾ ਸਿੱਧੀ ਗੱਲ ਤੁਸੀਂ ਕੰਪਲੇਂਟ ਕੀਤੀ ਗਈ ਹੁਣ ਪਾਜੀ ਆ ਪੁਲਿਸ ਆਈ ਹੈ ਪੁਲਿਸ ਦੇ ਕਾਲ ਕੀਤੀ ਮੈਂ ਹੁਣ ਆਏ ਪੁਲਿਸ ਵਾਲੇ ਹੁਣ ਆ ਕੇ ਦੇਖੋ ਕੀ ਕਰਦੇ ਆ ਹਾਂਜੀ ਪਾਜੀ ਮੇਰਾ ਨਾਮ ਹਰ ਸਿਮਰਨ ਸਿੰਘ ਠੀਕ ਹੈ ਜੀ ਮੈਂ ਡੇਲੀ ਆਪਣਾ ਕਪੂਰਥਲੇ ਜਾਣਾ ਇਸੇ ਵਾਸਤੇ ਜਾਂਦਾ ਜੀ ਮੇਰਾ ਇਸ ਬੱਚੋ ਕੰਡਕਟਰ ਨਾਲ ਮੇਰਾ ਰੋਜ਼ਵਾਹ ਪੈਂਦਾ ਇਸ ਬੰਦਾ ਬਹੁਤ ਵਧੀਆ ਕਦੀ ਕਿਸੇ ਨਾਲ ਮਾੜੀ ਚੰਗੀ ਗੱਲ ਹਰਕਤ ਨਹੀਂ ਕਰਦਾ ਬੜੇ ਪਿਆਰ ਨਾਲ ਬੜੀ ਹਲੇਮੀ ਨਾਲ ਗੱਲ ਕਰਦਾ ਅੱਜ ਜਦੋਂ ਇੱਥੇ ਪਹੁੰਚੇ ਆਪਾਂ ਤੇ ਇਹਨੇ ਉਹਨਾਂ ਨੂੰ ਰਿਕਵੈਸਟ ਕੀਤੀ ਕਿ ਮੇਰੀ ਬੱਸ ਲੰਘ ਲੈਣ ਦੋ ਮੇਰਾ ਟਾਈਮ ਬੜਾ ਹੋ ਗਿਆ ਇਹਨਾਂ ਨੇ ਗਾੜੀ ਪ੍ਰਾਈਵੇਟ ਗੱਡੀਆਂ ਵੀ ਕਢਾਈਆਂ ਨੇ ਠੀਕ ਹੈ ਜੀ ਜਦੋਂ ਇਹਨੇ ਰਿਕਵੈਸਟ ਕੀਤੀ ਇੱਕ ਬੰਦੇ ਇਹਨੇ ਅੜਾ ਸਟੈਂਡ 'ਚ ਲੱਗਿਆ ਇਹਨੇ ਥੋੜਾ ਜਿਹਾ ਪਿੱਛੇ ਕੀਤਾ ਉਧਰ ਦੇ ਵਿੱਚ ਕੜੇ ਮਾਰਨੇ ਸ਼ੁਰੂ ਕਰ ਦਿੱਤੇ ਠੀਕ ਆ ਜੀ ਇੱਕ ਹੋਰ ਬੰਦਾ ਸੀ ਜਿਹਨੇ ਇਹਦੇ ਤੇ ਔਰ ਰਾੜ ਤੇ ਰਾੜ ਕੇ ਪਤਾ ਨਹੀਂ ਕੋਈ ਆਵਾਜ਼ ਦਾ ਕੀ ਸੀਗਾ ਉਹ ਮਾਰਨਾ ਸ਼ੁਰੂ 10 ਬੰਦੇ ਇਸ ਕੱਲੇ ਬੰਦੇ ਨੂੰ ਪਾਏ ਭਾਜੀ ਇਹ ਕਿੱਥੋਂ ਦੀ ਇਨਸਾਨੀਅਤ ਹੈ ਮੈਨੂੰ ਇਸ ਚੀਜ਼ ਦਾ ਜਵਾਬ ਦਿਓ ਉਹਨਾਂ ਦਾ ਕਹਿਣਾ ਵਾ ਕਿ ਇਹਨਾਂ ਵੱਲੋਂ ਪੱਗ ਲਾਈ ਗਈ ਆ ਭਾਜੀ ਮੇਰੀ ਇੱਕ ਗੱਲ ਸੁਣੋ ਜਦੋਂ 10 ਬੰਦੇ ਲੜਨਗੇ ਉਹਨੂੰ ਪੈਣਗੇ ਹੁਣ ਕੀ ਪਤਾ ਲੱਗਦਾ ਕਿੰਨੇ ਲਾਤੀ ਮੈਨੂੰ ਇਸੀ ਦਾ ਜਵਾਬ ਦਿਓ ਜਦੋਂ 10 ਬੰਦੇ ਇੱਕ ਜਣੇ ਨੂੰ ਮਾਰਨਦੇ ਉਹ ਵਿਚਾਰਾ ਇਦਾਂ ਬੈਠਾ ਉਹ ਲੱਕ 'ਚ ਸਿਰ 'ਚ ਮਾਰਨਦੇ ਆ ਉਹ ਕੀ ਕਰੂਗਾ ਦੱਸੋ ਮੈਨੂੰ ਜਾਨਵੁੱਜ ਕੇ ਪੱਗ ਨਹੀਂ ਲਾਈ। ਭਾਜੀ ਜਾਣਬੁੱਝ ਕੇ ਕੀ ਦੀ ਇੰਟੈਂਸ਼ਨ ਹੁੰਦੀ ਹੈ ਵੀ ਜਾਣਬੁੱਝ ਕੇ ਪੁੱਤੇ ਦੀ ਇੱਕ ਬੰਦਾ ਪੱਗ ਲਾਵੇ ਉਹ ਵੀ ਗੁਰਲਾਲ ਸਿੰਘ ਆ ਮੁੰਡਾ। ਉਹ ਕਿਸੇ ਦੀ ਪੱਗ ਕਿਉਂ ਲਾਊਗਾ ਮੈਨੂੰ ਸਮਝਾਓ। ਮੈਂ ਰੋਜ਼ ਉਸ ਬੰਦੇ ਨਾਲ ਵਿਚਰਦਾ ਬਸ ਚਾਉਣਾ ਆ। ਬੜੇ ਪਿਆਰ ਨਾਲ ਬੜੀ ਹਲੀਮੀ ਨਾਲ ਗੱਲ ਕਰਦਾ ਉਹ ਬੰਦਾ। ਇਹ ਸਾਰੀ ਗਲਤੀ ਇਹਨਾਂ ਦੀ ਹੈ ਭਾਜੀ। ਇਹ ਬਦਮਾਸ਼ੀ ਕਰਨ ਨੂੰ ਉਧਰੋਂ 10 ਜਾਣੇ ਆਏ। ਜੇ ਗੱਲ ਸੀ ਨਾ ਮੇਰੀ ਗੱਲ ਸੁਣੋ। ਅਗਰ ਮੰਨ ਲਓ ਮੈਂ ਮੰਨਦਾ ਇੱਕ ਗੱਲ ਸੁਣੋ ਮੇਰੀ ਜੇ ਉਹਨੇ ਪੱਗ ਲਾਈ ਸੀ ਨਾ ਤੇ ਜਿਹੜਾ ਇਹਨਾਂ ਦਾ ਇੰਚਾਰਜ ਇੱਕ ਫੌਜੀ ਉਹ ਗੱਲ ਕਰਦਾ ਕੜੇ ਮਾਰਨ ਦਾ ਕੀ ਮਤ ਇਸ ਜਾਣ ਕੇ ਇਹ ਜਾਣ ਕੇ ਸਾਰੇ ਜਣੇ ਨਾ ਇੱਥੇ ਪਰਮਾਸ਼ੀ ਕੋਈ ਵੀ ਗੱਡੀ ਆਵੇ ਇਹਨਾਂ ਦਾ ਇਹੀ ਹਾਲ ਹੁੰਦਾ ਪਾਜੀ ਮੈਂ ਰੋਜ਼ ਸਵਾਰੀ ਆ ਮੈਂ ਰੋਜ਼ ਦੇਖਦਾ ਇਹਨਾਂ ਦਾ ਹਾਲ ਜੇ ਕੋਈ ਗੱਲ ਹੋਈ ਵੀ ਸੀ ਕਾਨੂੰਨ ਨੂੰ ਪਾਜੀ ਬਿਲਕੁਲ ਮੰਨਣਾ ਚਾਹੀਦਾ ਇਹ ਕਾਨੂੰਨ ਨੇ ਰੱਖਿਆ ਇਹ ਇਹ ਉਹਨਾਂ ਨੇ ਰੱਖਿਆ ਨਾ ਪਾਜੀ ਇਹਨਾਂ ਨੂੰ ਕਾਨੂੰਨੀ ਹੁਣ ਗੜਾ ਨਹੀਂ ਕਰਨੀ ਚਾਹੀਦੀ ਸਿੱਧੀ ਗੱਲ ਇਹ ਆਪਣੀ ਬਦਮਾਸ਼ੀ ਕਰਦੇ ਫਿਰਦੇ ਆ ਸਿੱਧੀ ਰੋਕ ਕੇ ਪੁਲਿਸ ਮੰਗਾਉਣੀ ਹੁਣ ਕੀ ਮੰਗਿਆ ਪਾਜੀ ਮੈਂ ਮੰਗ ਇਹੀ ਕਰਦਾ ਇਨਸਾਫ ਹੋਣਾ ਚਾਹੀਦਾ ਬੰਦਿਆ ਸਿੱਧੀ ਗੱਲ ਬੰਦਾ ਮੈਂ ਦੇਖੋ ਮੈਂ ਸਵਾਰੀ ਆ ਮੈਂ ਰੋਇ ਕਪੂਰਤ ਲੈ ਜਾਣਾ ਮੈਂ ਇਹਨਾਂ ਦੀ ਬਸ ਤੇ ਜਾਣਾ ਠੀਕ ਆ ਦੇਖੋ ਮੇਰੀ ਸ਼ਰਟ ਪਰੀ ਆ ਦੇਖੋ ਮੇਰੇ ਵੇਖੋ ਮੇਰਾ ਕੀ ਕਸੂਰ ਸੀ ਪੀਸਰ ਫੇਰਨਾ ਸੀ ਮੈਨੂੰ ਛਿੜਾ ਰਿਆ ਸੀ ਕਿਰੋਣਾ ਕੋ ਬਣਾ ਨਾ ਲੋਕ ਕੀ ਕਾਰਵਾਈ ਕੀਤੀ ਜਾਗੀ ਅੰਦਰ ਉਹਦੇ ਬੈ ਵੀ ਹੁਣ ਮੌਕੇ ਤੇ ਆਇਆ ਉਹ ਦੋਨੇ ਪਾਰਟੀਆਂ ਦਾ ਝਗੜਾ ਜ਼ਰੂਰ ਹੋਇਆ ਉਹ ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ ਕਿਹਦਾ ਕਸੂਰ ਆ ਜੋ ਕਸੂਰ ਹੋ ਰਿਹਾ ਉਹ ਤੇ ਕਾਰਵਾਈ ਕਿਆ ਜਾ ਰਿਹਾ ਕਿ ਟੋਲ ਪਲਾਜ਼ਾ ਤੇ ਪਲਾਜ਼ਾ ਮਾਨੂੰ ਕਿਹਾ ਜਾ ਰਿਹਾ ਕਿ ਮੇਰੀ ਪਾਗਲਾ ਦਿੱਤੀ ਗਈ ਹੈ ਇਸ ਕਰਕੇ ਜਿਹੜਾ ਵਾ ਝਗੜਾ ਹੋਇਆ ਹਾਂ ਸਾਰੀ ਸਾਰੀ ਡਿਟੇਲ ਚ ਦਿਖਾ ਰਿਪੋਰਟ ਹੋਇਆ ਸਾਰਾ ਕੁਝ ਉਹ ਕੱਲੀ ਕੱਲੀ ਚੀਜ਼ ਨੂੰ ਵੈਰੀਫਾਈ ਕਰਕੇ ਜੋ ਕਾਨੂੰਨੀ ਤੌਰ ਤੇ ਮੰਨ ਸਕੂਗਾ ਕਰਦੇ ਕੁਝ ਸੀਸੀਟੀ ਫੁਟੇਜ ਜਿਹੜੀ ਹੈ ਉਹ ਸਾਹਮਣੇ ਆਈ ਹਾਂਜੀ ਉਹ ਤੁਸੀਂ ਦੇਖ ਹੀ ਰਹੇ ਹੋ ਮੈਂ ਵੀ ਹੁਣ ਵੈਰੀਫਾਈ ਕੀਤਾ ਹੁਣ ਦੂਜੀ ਧਿਰ ਨਾਲ ਵੀ ਪੁੱਛਦੇ ਆਂ ਵੀ ਉਹ ਕੀ ਕਹਿ ਰਹੇ ਆ ਤੇ ਦੋਨਾਂ ਨੂੰ ਬਲੱਬ ਕਰਕੇ ਸਾਜ ਲੈਣੀ ਹੈ ਇਕੱਠੇ ਕਰਕੇ ਤਾਂ ਫਿਰ ਫਾਈਨਲ ਕਰਾਂਗੇ ਜੋ ਵੀ ਹੋਵੇ ਥੈਂਕ ਯੂ